ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪਿਛਲੇ ਸਮੇਂ ਅਸੀਂ ਦੇਵੀ ਤਲਾਬ ਦੇ ਬਾਹਰ ਜਿਹੜੇ ਬੱਚੇ ਜਿਹੜੇ ਸੋਲੂਸ਼ਨਾਂ ਪੀਂਦੇ ਸੀ, ਉਹਨਾਂ ਦੀ ਖਬਰ ਕੀਤੀ ਹੈ, ਪਰ ਲਗਾਤਾਰ ਜੇ ਗੱਲ ਕਰੀਏ ਇਹੀ ਚੀਜ਼ਾਂ ਚੱਲ ਰਹੀਆਂ, ਪ੍ਰਸ਼ਾਸਨ ਨੇ ਬਿਲਕੁਲ ਧਿਆਨ ਜਦੋਂ ਨਹੀਂ ਦਿੱਤਾ। ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੇ ਬੱਚੇ ਆ ਹੁਣ ਚੋਰੀ ਕਰਨ ਦੇ ਉੱਤੇ ਵੀ ਜਿਹੜੇ ਆ ਗਏ ਹੋਏ ਆ। ਸੋ ਗੱਲਬਾਤ ਕਰ ਲੈਂਦੇ ਹਾਂ ਇਸ ਬੱਚੇ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ, ਪੁਲਿਸ ਪ੍ਰਸ਼ਾਸਨ ਨਾਲ ਪਹਿਲੇ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ASI Inderjit Singh.
Sir, ਕੀ ਸਾਰੀ ਗੱਲਬਾਤ ਹੋਈ ਜਿਹੜੇ ਇਸ ਬੱਚੇ ਨੂੰ ਅੱਜ ਇੱਥੇ ਬਿਠਾਇਆ ਹੋਇਆ?
ਮੈਂ ਬਾਹਰ ਪਾਰਕਿੰਗ ਗੇਟ ਤੇ ਡਿਊਟੀ ਬੈਠਾ ਸੀ।
ਜੀ।
ਮੈਨੂੰ ਬਾਹਰ ਇੱਕ ਦੁਕਾਨ ਵਾਲੇ ਨੇ ਦੱਸਿਆ ਕਿ ਕੋਈ ਬੱਚਾ ਇੱਕ ਸ਼ੀਸ਼ਾ ਕਾਰ ਦਾ ਤੋੜ ਕੇ ਵਿੱਚੋਂ ਬੈਗ ਕੱਢ ਕੇ ਲੈ ਕੇ ਜਾ ਰਿਹਾ। ਉਹ ਬੱਚੇ ਨੂੰ ਅਸੀਂ ਇੱਥੇ ਫੜ ਲਿਆ ਦੁਆਬਾ ਕਾਲਜ ਦੇ ਮੂਹਰੇ, ਇਹਦੇ ਕੋਲੋਂ ਬੈਗ ਵੀ ਬਰਾਮਦ ਕਰ ਲਿਆ। ਹੁਣ ਉਹ ਗੱਡੀ ਵਾਲਿਆਂ ਨੂੰ ਉਡੀਕ ਰਹੇ ਹਾਂ, ਗੱਡੀ ਵਾਲੇ ਆਉਂਦੇ ਤਾਂ ਫਿਰ ਉਹਨਾਂ ਕੋਲ ਪੁੱਛਦੇ ਹਾਂ।
ਸਰ, ਟੋਟਲ ਕਿੰਨੇ ਬੱਚੇ ਸੀਗੇ ਇਹ?
ਇਹ ਦੋ ਜਣੇ ਦੱਸਦੇ।
ਸਰ, ਕੁਝ ਪਤਾ ਲੱਗਾ ਬੱਚੇ ਦਾ ਕੀ ਨਾਮ ਹੈ, ਕਿੱਥੇ ਦਾ ਰਹਿਣ ਵਾਲਾ ਹੈ ਤੇ ਉਹਦੇ ਮਾਪਿਓ ਕੀ ਕਰਦੇ ਨੇ?
ਬੱਚੇ ਨੂੰ ਅਜੇ ਪੁੱਛਗਿੱਛ ਕਰਦੇ ਹਾਂ, ਪੁੱਛਗਿੱਛ ਕਰਦੇ ਹਾਂ, ਕੁਛ ਫਿਰ ਪਤਾ ਲੱਗਦਾ ਸਾਰਾ।
ਸੋ ਬੈਗ ਸਰ ਜਿਹੜਾ ਜ਼ਬਤ ਕੀਤਾ ਉਹ ਕਿੱਥੇ ਹੈ ਇਸ ਟਾਈਮ?
ਇਹ ਸਾਹਮਣੇ ਇੱਧਰ।
ਸੋ ਬੈਗ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਤਸਵੀਰਾਂ, ਬੈਗ ਦੇ ਵਿੱਚ ਜੇ ਗੱਲ ਕਰੀਏ ਕੱਪੜੇ ਵਗੈਰਾ ਹੀ ਪਏ ਆ ਤੇ ਇੱਕ ਪਰਸ ਜਿਹੜਾ ਤੁਹਾਨੂੰ ਦਿਖਾ ਦਿੰਦੇ ਤਸਵੀਰਾਂ ਦੇ ਵਿੱਚ ਪਿਆ ਹੋਇਆ। ਸਰ, ਕੁਝ ਪਤਾ ਲੱਗਾ ਜਿਨ੍ਹਾਂ ਦੇ ਕਾਰ ਦਾ ਸ਼ੀਸ਼ਾ ਟੁੱਟਿਆ ਉਹ ਵਿਅਕਤੀ ਕੌਣ ਨੇ ਤੇ ਕਿੱਥੋਂ ਆਏ ਨੇ?
ਮੰਦਰ ਗਏ ਮੱਥਾ ਟੇਕਣ, ਉਹਨਾਂ ਨੂੰ ਗਏ ਮਗਰ ਪਿੱਛੇ ਲੱਭਣ ਗਏ ਆ, ਜੇ ਲੱਭਦੇ ਆ ਤਾਂ ਫਿਰ ਪਤਾ ਲੱਗਦਾ।
ਸੋ ਬੱਚੇ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। बेटा, क्या नाम है आपका?
सागर।
सागर, आपने शीशा तोड़ा था गाड़ी का? शीशा तोड़ा था आपने गाड़ी का कि नहीं तोड़ा था? हाँ, बोलो, कुछ नहीं होता, जो सच है वो बताओ, कोई बात नहीं। तोड़ा था कि नहीं तोड़ा था?
गलती से लग गया।
गलती से टूट गया था। अकेले थे कि आपके साथ कोई था?
कोई नहीं।
पर पुलिस वाले तो कह रहे हैं आपने शीशे के ऊपर एक लड़के ने पहले पर्दा किया, उसके बाद तोड़ा शीशा। पुलिस वाले कह रहे हैं कि आपने पर्दा किया हुआ था शीशे के आगे एक बच्चे ने, उसके बाद आपने वो शीशा तोड़ के बैग निकाला। ये बैग आपके हाथ से पकड़ा इन्होंने? हाँ, तो इसका मतलब आप बैग लेके जा रहे थे ना? इसका मतलब बैग आपने वहां से उठाया तभी आपके पास बैग आया। हाँ। ਸੋ ਭਾਜੀ, ਬੈਗ ਬੱਚੇ ਦੇ ਹੱਥ 'ਚੋਂ ਹੀ ਫੜਿਆ ਤੁਸੀਂ?
ਬੱਚੇ ਦੇ ਹੱਥ 'ਚ ਬੈਗ ਸੀ। ਤੇ ਮੁੰਡਾ ਦੁਕਾਨਦਾਰ ਸੀਗਾ, ਜਿਹਨੇ ਦੇਖਿਆ, ਉਹ ਇਹਦੇ ਪਿੱਛੇ ਪਿੱਛੇ ਆਇਆ, ਦੁਆਬਾ ਕਾਲਜ ਦੇ ਗੇਟ ਦੇ ਮੂਹਰੇ ਇਹਨੂੰ ਫੜਿਆ। ਉਹਨੇ ਮੈਨੂੰ ਆਵਾਜ਼ ਮਾਰੀ ਤੇ ਮੈਂ ਵੀ ਗਿਆ ਉੱਥੇ।
ਟੋਟਲ ਕਿੰਨੇ ਬੱਚੇ ਸੀਗੇ ਸਰ?
ਤੇ ਬੱਚੇ ਉਹਦੇ ਦੱਸਣ ਦੇ ਮੁਤਾਬਕ ਆ ਦੋ ਜਣੇ ਸੀਗੇ।
ਓਕੇ, ਦੋ ਜਣੇ ਸਰ, ਇੱਕ ਕੀ ਕਰ ਰਿਹਾ ਸੀ ਤੇ ਦੂਜਾ ਕੀ ਕਰ ਰਿਹਾ?
ਇੱਕ ਨੇ ਮੂਹਰੇ ਦਾ ਕੰਬਲ ਕਰ ਲਿਆ।
ਜੀ।
ਤੇ ਇਹਨੇ ਸ਼ੀਸ਼ਾ ਤੋੜਿਆ ਉੱਥੇ। ਸ਼ੀਸ਼ਾ ਤੋੜ ਕੇ ਵਿੱਚੋਂ ਥੈਲਾ ਕੱਢਿਆ।
ਤੇ ਹੁਣ ਸਰ ਤੁਹਾਡੇ ਵੱਲੋਂ ਕੀ ਜਿਹੜੀ ਕਾਰਵਾਈ ਕੀਤੀ ਜਾ ਰਹੀ, ਕਿਉਂਕਿ ਬੱਚਾ ਤੇ ਹਜੇ ਅੰਡਰ ਏਜ ਹੀ ਹੈ?
ਕਾਰਵਾਈ ਸਾਡੇ ਆ ਰਹੇ, ਇੰਚਾਰਜ ਸਾਹਿਬ ਆ ਰਹੇ, ਜਿੱਦਾਂ ਉਹ ਕਰਨਗੇ।
ਠੀਕ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਸਾਰੀ ਗੱਲਬਾਤ ਹੋਈ ਹੈ ਬਿਲਕੁਲ ਦੇਵੀ ਤਲਾਬ ਦੇ ਬਾਹਰ ਜਿਹੜੇ ਰੋਡ ਦੇ ਉੱਤੇ ਜਿਹੜੇ ਕੁਝ ਬੱਚੇ ਜਿਹੜੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਬਹਿੰਦੇ ਨੇ, ਸੋਲਿਊਸ਼ਨ ਪੀਂਦੇ ਨੇ। ਸਾਡੇ ਵੱਲੋਂ ਜਿਹੜੀ ਖਬਰ ਵੀ ਜਿਹੜੀ ਹੈ ਬਾਰ-ਬਾਰ ਪ੍ਰਕਾਸ਼ਿਤ ਜਿਹੜੀ ਹੈ ਕੀਤੀ ਗਈ ਸੀ। ਤਸਵੀਰਾਂ 'ਚ ਤੁਹਾਨੂੰ ਦਿਖਾਉਂਦੇ ਹਾਂ ਹੁਣ ਉਹ ਵਾਲੀ ਜਿਹੜੀ ਕਾਰ ਹੈ ਜਿਹੜੀ ਤੋੜੀ ਗਈ ਸੀਗੀ ਬੱਚਿਆਂ ਵੱਲੋਂ, ਜਿਸ ਤਰ੍ਹਾਂ ASI ਦੇ ਕਹਿਣ ਦੇ ਮੁਤਾਬਿਕ ਕਿ ਕਾਰ ਇੱਕ ਖੜੀ ਸੀਗੀ, ਦੋ ਬੱਚੇ ਆਏ ਆ, ਇੱਕ ਬੱਚੇ ਨੇ ਅੱਗੇ ਪਰਦਾ ਕੀਤਾ ਤੇ ਦੂਜੇ ਬੱਚੇ ਨੇ ਜਿਹੜਾ ਹੈ ਉਹ ਸ਼ੀਸ਼ਾ ਤੋੜ ਕੇ ਉਸ ਤੋਂ ਬਾਅਦ ਉਹਦੇ ਵਿੱਚੋਂ ਜਿਹੜਾ ਬੈਗ ਕੱਢ ਲਿਆ। ਬੈਗ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਆ ਜ਼ਬਤ ਕਰ ਲਿਆ ਗਿਆ। ਤਸਵੀਰਾਂ ਦੇ ਵਿੱਚ ਤੁਹਾਨੂੰ ਬੈਗ ਵੀ ਜਿਹੜਾ ਦਿਖਾ ਦਿੱਤਾ ਗਿਆ ਸੀਗਾ। ਉੱਥੇ ਤੁਹਾਨੂੰ ਦੱਸ ਦਈਏ ਉਸ ਬੈਗ ਦੇ ਵਿੱਚ ਕੱਪੜੇ ਵੀ ਸੀਗੇ ਤੇ ਇੱਕ ਜਿਹੜਾ ਆ ਪਰਸ ਵੀ ਸੀਗਾ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਬੱਚੇ ਆ ਜਿਨ੍ਹਾਂ ਦਾ ਕੋਈ ਘਰ-ਬਾਰ ਜਿਹੜਾ ਨਹੀਂ ਹੈਗਾ, ਸੋ ਸੋਲੂਸ਼ਨਾਂ ਇੱਥੇ ਪੀਂਦੇ ਆ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਵੱਲ ਜਿਹੜਾ ਧਿਆਨ ਜਿਹੜਾ ਬਿਲਕੁਲ ਦਿੱਤਾ ਜਾਵੇ।
ਸਰਕਾਰ ਵੱਲੋਂ ਕਾਫੀ ਆ, ਜੇ ਗੱਲ ਕਰੀਏ, ਸਰਕਾਰ ਵੱਲੋਂ ਕਾਫੀ ਚੀਜ਼ਾਂ ਵੀ ਜਿਹੜੇ ਆਸ਼ਰਮ ਵਗੈਰਾ ਵੀ ਜਿੱਥੇ ਖੋਲ੍ਹੇ ਗਏ ਆ ਬੱਚਿਆਂ ਵਾਸਤੇ। ਸੋ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਇਹ ਬੱਚੇ ਆ ਬਿਲਕੁਲ ਜਿਹੜੇ ਆ ਉੱਥੇ ਭੇਜ ਦਿੱਤੇ ਜਾਣ। ਸੋ ਕਾਰ ਤੁਹਾਨੂੰ ਦਿਖਾਉਂਦੇ ਹਾਂ, ਇਹ ਉਹ ਕਾਰ ਹੈ। ਸੋ ਇਹ ਉਹ ਕਾਰ ਹੈ, ਤੁਹਾਨੂੰ ਦੱਸ ਦਈਏ ਕਿ ਗੱਡੀ ਦਾ ਨੰਬਰ ਜਿਹੜਾ ਤੁਹਾਨੂੰ ਦਿਖਾਉਂਦੇ ਹਾਂ ਤੇ ਇਹ ਉਹ ਸ਼ੀਸ਼ਾ ਹੈ। ਤੁਹਾਨੂੰ ਦੱਸ ਦਈਏ ਕਿ ਏਐਸਆਈ ਦੇ ਕਹਿਣ ਦੇ ਮੁਤਾਬਿਕ ਦੋ ਬੱਚੇ ਸੀਗੇ, ਇੱਕ ਬੱਚੇ ਨੇ ਜਿਹੜਾ ਇੱਥੇ ਪਰਦਾ ਕੀਤਾ ਸੀਗਾ ਤੇ ਦੂਜੇ ਬੱਚੇ ਨੇ ਜਿਹੜਾ ਸ਼ੀਸ਼ਾ ਤੋੜ ਕੇ ਉਸ ਤੋਂ ਬਾਅਦ ਇਹਦੇ ਵਿੱਚੋਂ ਜਿਹੜਾ ਬੈਗ ਕੱਢ ਦਿੱਤਾ ਸੀਗਾ। ਸਰ, ਇਹ ਜਿਹੜੀ ਸਾਰੀ ਗੱਲਬਾਤ ਹੋਈ, ਤੁਸੀਂ ਉਸ ਟਾਈਮ ਇੱਥੇ ਹੀ ਸੀਗੇ?
ਨਹੀਂ, ਨਹੀਂ, ਮੈਂ ਤਾਂ ਹੁਣ ਆਇਆ ਹਾਂ, ਪ੍ਰਧਾਨ ਸੀਗਾ।
ਦੇਖਿਆ ਕਿੰਨੇ ਸੀਗਾ ਸਰ ਸ਼ੀਸ਼ਾ ਤੋੜਦੇ ਹੋਏ?
ਆ ਕਿਹਨੇ ਦੇਖਿਆ ਸੀ? ਸ਼ੀਸ਼ਾ ਤੋੜਦਾ ਕਿਹਨੇ ਦੇਖਿਆ? ਉਹ ਸਾਹਮਣੇ ਵਾਲੇ।
ਤੁਸੀਂ ਉਸ ਟਾਈਮ ਇੱਥੇ ਸੀਗੇ ਭਾਜੀ ਕਿ ਨਹੀਂ?
ਨਹੀਂ, ਨਹੀਂ, ਮੈਂ ਬਾਅਦ ਚੋਂ ਆਇਆ ਭਾਜੀ।
ਓਕੇ, ਹੁਣ ਤੁਹਾਨੂੰ ਇੱਥੇ ਕਿਹਨਾਂ ਨੇ ਖੜਾ ਕੀਤਾ ਹੈ?
ਆਪਣੇ ਤੇ ਅੰਦਰ ਜਿੱਦਾਂ ਸੁਪਰਵਾਈਜ਼ਰ ਆ ਮੈਂ ਦੇਵੀ ਤਲਾਬ 'ਚ।
ਓਕੇ।
ਡਿਊਟੀ ਬੰਦੀ ਬਾਹਰ ਆ ਕੇ।
ਤੇ ਸਰ, ਪਤਾ ਲੱਗਾ ਕਿ ਜਿਹੜੀ ਇਹ ਕਾਰ ਆ ਕਿੱਥੇ ਦੀ ਹੈ ਤੇ ਜਿਹੜੇ ਵਿਅਕਤੀ ਆ ਕੌਣ ਨੇ?
ਸ਼ਾਇਦ ਬਾਹਰ ਦੀ ਹੈ, ਸਾਊਥ ਦੀ ਹੈ।
ਓਕੇ, ਪਤਾ ਲੱਗ ਗਿਆ ਸਰ ਵੈਸੇ? ਮੈਸੇਜ ਵਗੈਰਾ ਪਹੁੰਚਾ ਦਿੱਤਾ ਉਹਨਾਂ ਨੂੰ ਹਜੇ ਤੱਕ ਕਿ ਨਹੀਂ?
ਮੁਲਾਜ਼ਮ ਗਏ ਹੋਏ ਨੇ ਉਹਨਾਂ ਨੂੰ ਅੱਗੇ ਅੰਦਰ ਲੱਭਣ।
ਜੀ, ਤੇ ਜਿਹੜਾ ਬੱਚਾ ਸੀਗਾ ਸਰ, ਉਹ ਅਰੈਸਟ ਕੀਤਾ ਗਿਆ ਤੁਹਾਡੇ ਵੱਲੋਂ?
ਹਾਂਜੀ, ਹਾਂਜੀ, ਅਰੈਸਟ ਕਰ ਲਿਆ।
ਤੇ ਜਿਹੜਾ ਬੈਗ ਸੀਗਾ, ਬੈਗ ਦੇ ਵਿੱਚ ਕੁਝ ਪਤਾ ਲੱਗਾ ਕੀ ਸੀਗਾ ਕੀ ਨਹੀਂ?
ਉਹ ਕੱਢਿਆ ਕੁਛ ਨਹੀਂ ਹੈਗਾ, ਮੌਕੇ ਤੇ ਫੜ ਲਿਆ ਸੀਗਾ, ਸਾਹਮਣੇ ਦੁਕਾਨ ਵਾਲਿਆਂ ਨੇ ਇਨਫੋਰਮ ਕਰਤਾ ਸੀ, ਮੌਕੇ ਤੇ ਫੜ ਲਿਆ।
ਕਿੰਨੇ ਬੱਚੇ ਦੱਸੇ ਜਾ ਰਹੇ ਆ ਸਰ ਇਹ?
ਦੋ ਬੱਚੇ ਸੀ, ਇੱਕ ਫੜ ਲਿਆ, ਇੱਕ ਭੱਜ ਗਿਆ ਹੈ ਸ਼ਾਇਦ।
ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਕਹਿਣ ਦੇ ਮੁਤਾਬਿਕ ਜਿਹੜੇ ਦੋ ਬੱਚੇ ਸੀਗੇ, ਜਿਹਦੇ ਵਿੱਚੋਂ ਇੱਕ ਜਿਹੜਾ ਫੜ ਲਿਆ ਹੋਇਆ, ਜਿਹਦੀ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਹੀ ਚੁੱਕੇ ਹਾਂ। ਤੇ ਪ੍ਰਸ਼ਾਸਨ ਦਾ ਵੀ ਕਹਿਣਾ ਇਹ ਹੈ ਕਿ ਜਿਹੜੇ ਦੋ ਬੱਚੇ ਸੀਗੇ ਲੋਕਾਂ ਦੇ ਕਹਿਣ ਦੇ ਮੁਤਾਬਿਕ, ਤੇ ਮੌਜੂਦਾ ਜਿਹੜਾ ਬੈਗ ਜਿਹੜਾ ਬੱਚਾ ਲੈ ਕੇ ਦੌੜ ਰਿਹਾ ਸੀਗਾ, ਉਹ ਵੀ ਬੈਗ ਜਿਹੜਾ ਆ ਫੜ ਲਿੱਤਾ ਗਿਆ, ਜਿਹਦੇ ਵਿੱਚ ਇੱਕ ਪਰਸ ਸੀਗਾ ਤੇ ਨਾਲ ਕੱਪੜੇ ਸੀਗੇ। ਸੋ ਹਜੇ ਉਹਦੇ ਵਿੱਚੋਂ ਕੋਈ ਸਮਾਨ ਨਿਕਲਿਆ ਜਾਂ ਨਹੀਂ ਨਿਕਲਿਆ, ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ। ਪਰ ਲਗਾਤਾਰ ਜੇ ਗੱਲ ਕਰੀਏ ਕਿ ਦੇਵੀ ਤਲਾਬ ਦੇ ਬਾਹਰ ਅੱਗੇ ਵੀ ਸਾਡੇ ਵੱਲੋਂ ਬਾਰ-ਬਾਰ ਜਿਹੜੀਆਂ ਖਬਰਾਂ ਜਿਹੜੀਆਂ ਪ੍ਰਕਾਸ਼ਿਤ ਕੀਤੀਆਂ ਜਾ ਰਹੀਆਂ ਕਿ ਜਿਹੜੇ ਇੱਥੇ ਬੱਚੇ ਆ, ਲੋਕੀ ਆਉਂਦੇ ਆ ਮੱਥਾ ਟੇਕਣ, ਉਸ ਤੋਂ ਬਾਅਦ ਬੱਚਿਆਂ ਨੂੰ ਦੇ ਕੇ ਜਿਹੜੇ ਪੈਸੇ ਦਿੰਦੇ ਤੇ ਉਹ ਪੈਸਿਆਂ ਦੀ ਉਹ ਬੱਚੇ ਸੋਲੂਸ਼ਨ ਪੀਂਦੇ ਆ ਤੇ ਨਸ਼ੇ ਦੀ ਹੁਣ ਇੰਨੀ ਕੁ ਜ਼ਿਆਦਾ ਬੱਚਿਆਂ ਨੂੰ ਲਤ ਜਿਹੜੀ ਲੱਗ ਚੁੱਕੀ ਹੈ ਕਿ ਹੁਣ ਉਹਨਾਂ ਨੇ ਜਿਹੜੀਆਂ ਚੋਰੀਆਂ ਜਿਹੜੀਆਂ ਕਰਨੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਇਸ ਸਾਰੀ ਘਟਨਾ ਨੂੰ ਜਿਹੜਾ ਪ੍ਰਸ਼ਾਸਨ ਹੈ ਕਿਸ ਨਿਗਾਹ ਦੇ ਨਾਲ ਦੇਖਦਾ ਤੇ ਜਿਹੜੀ ਇਸ ਤਰ੍ਹਾਂ ਦੀਆਂ ਚੀਜ਼ਾਂ ਪ੍ਰਸ਼ਾਸਨ ਕਦੋਂ ਰੋਕਦਾ ਹੈ। ਕੈਮਰਾਮੈਨ ਸੋਧੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੂਐਸ ਸਵੇਰਾ ਟੀਵੀ, ਜਲੰਧਰ।